ਪਲ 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 ਬਲ ਪਲ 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 ਵਾਹਿਗੁਰੂ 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 ਉਹ ਬਾਬਾ ਖਵਾਜਾ ਵੀਰ ਬਾਬਾ ਘਰ ਹੁਣ ਥੋੜਾ ਜਿਹਾ ਬੋਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਹਾਂ ਆਪੇ ਲੋਕਾਂ ਨੂੰ ਮੇਰੇ ਫੋਨ 'ਚ ਵੀ ਆਂ ਗਈ ਹੋਈ ਬਣਾਉਣਾ ਵੀ ਇੱਥੇ ਬਣਾਉਣੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ ਨਖੇ ਵਾਲੀ ਗੰਢ ਦੇ ਪਾਣੀ ਜੜ ਗਿਆ ਨਖੇ ਵਾਲੀ ਦੇ ਲਾ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਠੀਕ ਹੋ ਗਿਆ ਪੈ ਰੋ ਦੇ ਹੋਵੇ ਇਹ ਤੋ ਆਟ ਉੱਡ ਜਣੀ ਓਏ ਮੱਛਾ ਟੇਕੋ ਮੱਛਾ ਟੇਕੋ ਮੱਛਾ ਟੇਕੋ ਬਾਬੇ